ਸਰਵਣ ਸਿੰਘ ਪੰਧੇਰ ਇਸ ਵੇਲੇ ਸਰਦਾਰ jagjitsinghdallewal, ਜਿਨ੍ਹਾਂ ਦਾ ਵੀਹਵੇਂ ਦਿਨ ਵਿੱਚ ਆਪਣਾ ਮਰਨ ਵਰਤ ਪਹੁੰਚਿਆ ਹੈਗਾ। ਪੰਜਾਬੀਓ, ਜੇ ਲੜਾਈ ਜਿੱਤਣਾ ਚਾਹੁੰਦੇ ਆ ਨਾ ਆਪਾਂ, ਇੱਕ ਤਾਂ ਵੱਧ ਤੋਂ ਵੱਧ ਖਨੌਰੀ ਬਾਰਡਰ ਤੇ ਪਹੁੰਚੀਏ, ਬਾਰਡਰ ਮੱਲੀਏ, ਤਿੰਨ ਬਾਰਡਰਾਂ ਤੇ ਮੋਰਚਾ ਚੱਲ ਰਿਹਾ। ਦੂਸਰਾ ਜਿਹੜਾ ਅਠਾਰਾਂ ਤਰੀਕ ਨੂੰ ਰੇਲ ਰੋਕੋ ਆ ਨਾ, ਤੇਰਾਂ ਹਜ਼ਾਰ ਦੇ ਤੇਰਾਂ ਹਜ਼ਾਰ ਪਿੰਡ ਜਿੱਥੇ ਵੀ ਰੇਲ ਲੱਗਦੀ ਹੈਗੀ ਹੈ ਤੁਹਾਨੂੰ, ਜੇ ਲੱਖਾਂ ਲੋਕ, ਚਾਰ ਪੰਜ ਲੱਖ ਲੋਕ ਨਿਕਲ ਆਏ ਰੇਲਾਂ ਤੇ, ਇਹਦਾ ਰਿਜ਼ਲਟ ਕੁਝ ਦੇਖੋ ਮੋਦੀ ਸਰਕਾਰ ਕਿਵੇਂ ਹਿਲਦੇ ਹੈਗੇ। ਜਿੱਥੇ ਤੁਹਾਨੂੰ ਤੁਹਾਡੇ ਪਿੰਡ ਦੇ ਲਾਗੇ ਰੇਲ ਲਾਈਨ ਲੱਗਦੀ ਹੈ, ਉੱਥੇ ਫਾਟਕ ਦੇਖਿਓ ਤੇ ਰੇਲ ਦਾ ਸਟੇਸ਼ਨ ਦੇਖਿਓ। ਤਿੰਨ ਘੰਟੇ ਬਾਰਾਂ ਤੋਂ ਤਿੰਨ ਵਜੇ ਤੱਕ ਰੇਲਾਂ ਤੇ ਪਰਿਵਾਰਾਂ ਸਮੇਤ ਆ ਜਾਓ। ਕਿਸਾਨ, ਮਜ਼ਦੂਰ, ਨੌਜਵਾਨ, ਜਿਹੜੀਆਂ ਪਿੰਡਾਂ ਦੀਆਂ ਪੰਚਾਇਤਾਂ ਵਾ, ਜਿਹੜੇ ਪਿੰਡਾਂ ਦੇ ਯੂਥ ਕਲੱਬ ਐ, ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ, ਤੁਸੀਂ ਦੇਖਿਓ ਅਠਾਰਾਂ ਦਾ ਰੇਲ ਰੋਕੋ ਅੰਦੋਲਨ ਮੋਦੀ ਸਰਕਾਰ ਦੀਆਂ ਜੜ੍ਹਾਂ ਹਿਲਾ ਦੂਗਾ। ਔਰ ਇਹ ਤੋਂ ਅਗਾਂਹ ਕੱਲ੍ਹ ਪੂਰੇ ਹੋਰਨਾਂ ਸੂਬਿਆਂ ਦੇ ਵਿੱਚ ਸਾਡਾ ਟਰੈਕਟਰ ਮਾਰਚ ਹੈਗਾ ਵਾ। ਧੰਨਵਾਦ। ਸਰਵਣ ਸਿੰਘ ਪੰਧੇਰ ਇਸ ਵੇਲੇ ਸਰਦਾਰ jagjitsinghdallewal, ਜਿਨ੍ਹਾਂ ਦਾ ਵੀਹਵੇਂ ਦਿਨ ਵਿੱਚ ਆਪਣਾ ਮਰਨ ਵਰਤ ਪਹੁੰਚਿਆ ਹੈਗਾ। ਪੰਜਾਬੀਓ, ਜੇ ਲੜਾਈ ਜਿੱਤਣਾ ਚਾਹੁੰਦੇ ਆ ਨਾ ਆਪਾਂ, ਇੱਕ ਤਾਂ ਵੱਧ ਤੋਂ ਵੱਧ ਖਨੌਰੀ ਬਾਰਡਰ ਤੇ ਪਹੁੰਚੀਏ, ਬਾਰਡਰ ਮੱਲੀਏ, ਤਿੰਨ ਬਾਰਡਰਾਂ ਤੇ ਮੋਰਚਾ ਚੱਲ ਰਿਹਾ। ਦੂਸਰਾ ਜਿਹੜਾ ਅਠਾਰਾਂ ਤਰੀਕ ਨੂੰ ਰੇਲ ਰੋਕੋ ਆ ਨਾ, ਤੇਰਾਂ ਹਜ਼ਾਰ ਦੇ ਤੇਰਾਂ ਹਜ਼ਾਰ ਪਿੰਡ ਜਿੱਥੇ ਵੀ ਰੇਲ ਲੱਗਦੀ ਹੈਗੀ ਹੈ ਤੁਹਾਨੂੰ, ਜੇ ਲੱਖਾਂ ਲੋਕ, ਚਾਰ ਪੰਜ ਲੱਖ ਲੋਕ ਨਿਕਲ ਆਏ ਰੇਲਾਂ ਤੇ, ਇਹਦਾ ਰਿਜ਼ਲਟ ਕੁਝ ਦੇਖੋ ਮੋਦੀ ਸਰਕਾਰ ਕਿਵੇਂ ਹਿਲਦੇ ਹੈਗੇ। ਜਿੱਥੇ ਤੁਹਾਨੂੰ ਤੁਹਾਡੇ ਪਿੰਡ ਦੇ ਲਾਗੇ ਰੇਲ ਲਾਈਨ ਲੱਗਦੀ ਹੈ, ਉੱਥੇ ਫਾਟਕ ਦੇਖਿਓ ਤੇ ਰੇਲ ਦਾ ਸਟੇਸ਼ਨ ਦੇਖਿਓ। ਤਿੰਨ ਘੰਟੇ ਬਾਰਾਂ ਤੋਂ ਤਿੰਨ ਵਜੇ ਤੱਕ ਰੇਲਾਂ ਤੇ ਪਰਿਵਾਰਾਂ ਸਮੇਤ ਆ ਜਾਓ। ਕਿਸਾਨ, ਮਜ਼ਦੂਰ, ਨੌਜਵਾਨ, ਜਿਹੜੀਆਂ ਪਿੰਡਾਂ ਦੀਆਂ ਪੰਚਾਇਤਾਂ ਵਾ, ਜਿਹੜੇ ਪਿੰਡਾਂ ਦੇ ਯੂਥ ਕਲੱਬ ਐ, ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ, ਤੁਸੀਂ ਦੇਖਿਓ ਅਠਾਰਾਂ ਦਾ ਰੇਲ ਰੋਕੋ ਅੰਦੋਲਨ ਮੋਦੀ ਸਰਕਾਰ ਦੀਆਂ ਜੜ੍ਹਾਂ ਹਿਲਾ ਦੂਗਾ। ਔਰ ਇਹ ਤੋਂ ਅਗਾਂਹ ਕੱਲ੍ਹ ਪੂਰੇ ਹੋਰਨਾਂ ਸੂਬਿਆਂ ਦੇ ਵਿੱਚ ਸਾਡਾ ਟਰੈਕਟਰ ਮਾਰਚ ਹੈਗਾ ਵਾ। ਧੰਨਵਾਦ। ਸਰਵਣ ਸਿੰਘ ਪੰਧੇਰ ਇਸ ਵੇਲੇ ਸਰਦਾਰ jagjitsinghdallewal, ਜਿਨ੍ਹਾਂ ਦਾ ਵੀਹਵੇਂ ਦਿਨ ਵਿੱਚ ਆਪਣਾ ਮਰਨ ਵਰਤ ਪਹੁੰਚਿਆ ਹੈਗਾ। ਪੰਜਾਬੀਓ, ਜੇ ਲੜਾਈ ਜਿੱਤਣਾ ਚਾਹੁੰਦੇ ਆ ਨਾ ਆਪਾਂ, ਇੱਕ ਤਾਂ ਵੱਧ ਤੋਂ ਵੱਧ ਖਨੌਰੀ ਬਾਰਡਰ ਤੇ ਪਹੁੰਚੀਏ, ਬਾਰਡਰ ਮੱਲੀਏ, ਤਿੰਨ ਬਾਰਡਰਾਂ ਤੇ ਮੋਰਚਾ ਚੱਲ ਰਿਹਾ। ਦੂਸਰਾ ਜਿਹੜਾ ਅਠਾਰਾਂ ਤਰੀਕ ਨੂੰ ਰੇਲ ਰੋਕੋ ਆ ਨਾ, ਤੇਰਾਂ ਹਜ਼ਾਰ ਦੇ ਤੇਰਾਂ ਹਜ਼ਾਰ ਪਿੰਡ ਜਿੱਥੇ ਵੀ ਰੇਲ ਲੱਗਦੀ ਹੈਗੀ ਹੈ ਤੁਹਾਨੂੰ, ਜੇ ਲੱਖਾਂ ਲੋਕ, ਚਾਰ ਪੰਜ ਲੱਖ ਲੋਕ ਨਿਕਲ ਆਏ ਰੇਲਾਂ ਤੇ, ਇਹਦਾ ਰਿਜ਼ਲਟ ਕੁਝ ਦੇਖੋ ਮੋਦੀ ਸਰਕਾਰ ਕਿਵੇਂ ਹਿਲਦੇ ਹੈਗੇ। ਜਿੱਥੇ ਤੁਹਾਨੂੰ ਤੁਹਾਡੇ ਪਿੰਡ ਦੇ ਲਾਗੇ ਰੇਲ ਲਾਈਨ ਲੱਗਦੀ ਹੈ, ਉੱਥੇ ਫਾਟਕ ਦੇਖਿਓ ਤੇ ਰੇਲ ਦਾ ਸਟੇਸ਼ਨ ਦੇਖਿਓ। ਤਿੰਨ ਘੰਟੇ ਬਾਰਾਂ ਤੋਂ ਤਿੰਨ ਵਜੇ ਤੱਕ ਰੇਲਾਂ ਤੇ ਪਰਿਵਾਰਾਂ ਸਮੇਤ ਆ ਜਾਓ। ਕਿਸਾਨ, ਮਜ਼ਦੂਰ, ਨੌਜਵਾਨ, ਜਿਹੜੀਆਂ ਪਿੰਡਾਂ ਦੀਆਂ ਪੰਚਾਇਤਾਂ ਵਾ, ਜਿਹੜੇ ਪਿੰਡਾਂ ਦੇ ਯੂਥ ਕਲੱਬ ਐ, ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ, ਤੁਸੀਂ ਦੇਖਿਓ ਅਠਾਰਾਂ ਦਾ ਰੇਲ ਰੋਕੋ ਅੰਦੋਲਨ ਮੋਦੀ ਸਰਕਾਰ ਦੀਆਂ ਜੜ੍ਹਾਂ ਹਿਲਾ ਦੂਗਾ। ਔਰ ਇਹ ਤੋਂ ਅਗਾਂਹ ਕੱਲ੍ਹ ਪੂਰੇ ਹੋਰਨਾਂ ਸੂਬਿਆਂ ਦੇ ਵਿੱਚ ਸਾਡਾ ਟਰੈਕਟਰ ਮਾਰਚ ਹੈਗਾ ਵਾ। ਧੰਨਵਾਦ।